ਦੀਪੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਠੀਕ ਠਾਕ ਜੀ ਬਹੁਤ ਚੰਗੀ ਹੋਇਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਰ ਬਣਾਵਾਂਗੇ ਇਹ ਭਗੋੜਾ ਦੱਲ ਲੈ ਸਾਡਾ ਕਾਲੀਰ ਬਣੇਗਾ ਤੁਹਾਡਾ ਭਗੋੜਾ ਜੀ ਨਹੀਂ ਇਹ ਭਗੋੜਾ ਦਾਲ ਹੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਕਿਉਂ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੋੜਾ ਬੰਨਣਾ ਸੀਗਾ ਜੀ ਵੀ ਮੈਂ ਤੇ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਜੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐ ਕਰੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਲੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਹੈ। ਉਹ ਉਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਣਾਉਣਾ। ਉਹ ਹੀ ਤਾਂ ਕਹਿਣਾ ਫੇਰ ਜੇ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਏ ਵਰੀ ਆਪਾਂ ਨਹੀਂ ਨਾ ਬਣ ਸਕਦੇ ਫੇਰ ਹੋਰ ਵੀ ਬਣ ਸਕਦਾ ਕੋਈ ਜੀ। ਨਹੀਂ ਬਣ ਜੀ। ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਏ ਵਰੀ ਆਪਾਂ ਨੂੰ ਹੀ ਬਣਾਉਣਾ। ਨਹੀਂ ਅਸਲੀ ਕੋਈ ਨਹੀਂ ਕਹਿੰਦੇ। ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ। ਆਚਾਰਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਹੈ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਨ ਬਾਦਲ ਦੇ ਪਤਾਨ ਬੰਦੀ ਤਕਲੀਫ ਹੋਈ ਹੈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਪਉਣ ਮੈਂ ਤਾਂ ਹੀ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮਨ ਮੰਨ ਦੂਗੀ ਹੋਗਾ ਤੁਹਾਡਾ ਜੀ ਜੀ ਵੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਂ ਠੀਕ ਠਾਕ ਜੀ ਬਹੁਤ ਚੰਗੀ ਕਿਹਾ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਫੇਰੇ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਦਰ ਬਣਾਵਾਂਗੇ ਮੈਂ ਭਗੋੜਾ ਦੱਲ ਲੈ ਸਾਡਾ ਕਾਲੀਦਰ ਬਣੇਗਾ ਤੁਹਾਡਾ ਭਗੋੜਾ ਜੀ ਨਹੀਂ ਇਹ ਭਗੋੜਾ ਦੱਲ ਹੈ ਨਹੀਂ ਤੇ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾ ਦਿੰਦੇ ਫੇਰ ਜੀ ਕਿਉਂ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੋੜਾ ਬਨਣਾ ਸੀਗਾ ਜੀ ਵੀ ਮੈਂ ਤੇ ਬਣਾਇਆ ਕਹਿੰਦੇ ਬਣਦੀ ਨਹੀਂ ਨਹੀਂ ਜੀ ਦਾਰਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲੋ ਕਿੰਨਾ ਉਲਝਣ ਪਿਆਣਾ ਕਿੰਨੀ ਐਸ਼ ਕੀਤੀ ਤੇ ਹੁਣ ਆ ਭਾਂ ਕਰੀ ਜੰਨੇ ਆ ਜੀ ਬਹੁਤ ਹੁੰਦੇ ਨੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਥੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹ ਹੀ ਤਾਂ ਮੈਂ ਕਹਿੰਨਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਾਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਰੌਣ ਉਹ ਹੀ ਤਾਂ ਕਹਿੰਨਾ ਫੇਰਾ ਜੇ ਮੈਂ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ ਆਚਾਰਾਂ ਚੰਦੂ ਮਾਇਰਾ ਵੇਖ ਲਓ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰਨ ਬੰਦੀ ਤਕਲੀਫ ਹੋਈ ਜੀ ਸਾਨੂੰ ਖੁਸ਼ੀ ਹੋਈ ਆ ਜੀ ਸੋ ਜੀ ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਪਉਣ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੁਹਾ ਮੈਂ ਕਿਹਾ ਮੰਨ ਮੰਨ ਦੂਗੀ ਹੋਊਗਾ ਦੀਪੀਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਠੀਕ ਠਾਕ ਜੀ ਬਹੁਤ ਚੰਗੀ ਹੋਇਆ ਇੱਕ ਦੱਸੋ ਜੀ ਸੁਖਬੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਦਰ ਬਣਾਵਾਂਗੇ ਇਹ ਭਗੌੜਾ ਦੱਲ ਹੈ ਸਾਡਾ ਗਾਲੀ ਦਾ ਹੈਗਾ ਤੁਹਾਡਾ ਭਗੌੜਾ ਜੀ ਨਹੀਂ ਇਹ ਭਗੌੜਾ ਦੱਲ ਹੈ ਨਹੀਂ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਂਦੇ ਫੇਰ ਜੀ ਕਿਉਂ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਭਗੌੜਾ ਬੰਨਣਾ ਸੀਗਾ ਜੀ ਜੀ ਮੈਂ ਤਾਂ ਬੰਦੀ ਨਹੀਂ ਸੀ ਨਹੀਂ ਜੀ ਤੁਸੀਂ 12 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆਣਾ ਕਿੰਨੀ ਐਸ਼ ਕੀਤੀ ਤੇ ਹੁਣ ਆਪ ਐ ਕਰੀ ਜੰਨੇ ਆ ਜੀ ਬਹੁਤ ਹੁੰਦੇ ਨੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਢੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਨਹੀਂ ਰਹੀ ਕੰਮ ਨਹੀਂ ਕੀਤਾ ਨੇ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹੀ ਤਾਂ ਮੈਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਏ ਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਨਾ ਬਣਾਉਣਾ ਉਹ ਹੀ ਤਾਂ ਕਹਿਣਾ ਫਿਰ ਜੇ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਨਾ ਆਏ ਵਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਨਹੀਂ ਬਣ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਤੇ ਵੀ ਆਏ ਵਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ ਆਚਾਰਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਜੀ 15 16 ਇਲੈਕਸ਼ਨ ਲੜੇ ਹੋਣਗੇ ਤੁਨ ਬਾਦਲ ਦੇ ਪਤਾਨ ਬੰਦੀ ਤਕਲੀਫ ਹੋਈ ਜੀ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਪੁਣ ਮੈਂ ਤਾਂ ਹੀ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮਨ ਮੰਨ ਦੂਗੀ ਹੋਗਾ ਤੁਹਾਡਾ ਜੀ